ਪੰਜਾਬ ਸਰਕਾਰ ਨੂੰ ਰਾਸ਼ਟਰਪਤੀ ਵੱਲੋਂ ਤਗੜਾ ਝਟਕਾ ਮਿਲਿਆ ਹੈ। ਪਿਛਲੇ ਸਾਲ 21 ਜੂਨ ਦੇ ਨੂੰ ਜਿਹੜਾ ਸੱਤਰ ਬੁਲਾਇਆ ਗਿਆ ਸੀਗਾ ਪੰਜਾਬ ਸਰਕਾਰ ਵੱਲੋਂ, ਉਹਦੇ ਵਿੱਚ ਇੱਕ ਬਿੱਲ ਪਾਸ ਕੀਤਾ ਗਿਆ। ਜਿਹੜੇ ਵਾਈਸ ਚਾਂਸਲਰ ਨੇ ਪੰਜਾਬ ਦੇ ਵਿੱਚ, ਜਿਹੜੀ ਯੂਨੀਵਰਸਿਟੀਆਂ ਨੇ ਉਹਨਾਂ ਦੇ ਵਾਈਸ ਚਾਂਸਲਰ ਨੇ, ਉਹਨਾਂ ਦੀ ਨਿਯੁਕਤੀ ਸੀਐਮ ਦੇ ਵੱਲੋਂ ਹੋਣੀ ਚਾਹੀਦੀ ਹੈ। ਇਸ ਨੂੰ ਲੈ ਕੇ ਮਤਾ ਪਾਸ ਕੀਤਾ ਗਿਆ। ਇਹ ਅੱਗੇ ਰਾਜਪਾਲ ਨੂੰ ਭੇਜ ਦਿੱਤਾ ਗਿਆ। ਰਾਜਪਾਲ ਨੇ ਅੱਗੇ ਰਾਸ਼ਟਰਪਤੀ ਨੂੰ ਭੇਜ ਦਿੱਤਾ, ਪਰ ਰਾਸ਼ਟਰਪਤੀ ਨੇ ਮਨਾ ਕਰ ਦਿੱਤਾ, ਉਹਨਾਂ ਨੇ ਫਾਈਲ ਵਾਪਸ ਮੋੜ ਦਿੱਤੀ। ਹੁਣ ਜਿਹੜਾ ਵਾਈਸ ਚਾਂਸਲਰ ਦਾ ਚਾਂਸਲਰ ਹੋਏਗਾ, ਉਹ ਰਾਜਪਾਲ ਹੀ ਹੋਏਗਾ। ਇਸ ਉੱਤੇ ਚਰਚਾ ਕਰਾਂਗੇ। ਸੰਦੀਪ, ਇਹ ਜਿਹੜਾ ਪੰਜਾਬ ਸਰਕਾਰ ਨੂੰ ਝਟਕਾ ਲੱਗਿਆ ਹੈਗਾ, ਤੁਸੀਂ ਇਹਨੂੰ ਕਿਵੇਂ ਵੇਖਦੇ ਹੋ?
ਸਭ ਤੋਂ ਪਹਿਲੀ ਗੱਲ ਹੈ ਕਿ ਇਕੱਲਾ ਪੰਜਾਬ ਸਰਕਾਰ ਲਈ ਇਹ ਚੁਣੌਤੀ ਭਰੀ ਗੱਲ ਨਹੀਂ ਸੀ। ਹੋਰ ਵੀ ਅਜਿਹੇ ਸੂਬੇ ਨੇ ਜਿਨ੍ਹਾਂ ਨੇ ਅਜਿਹੇ ਹੀ ਬਿੱਲ ਪਾਸ ਕੀਤੇ, ਜਿਸ ਵਿੱਚ ਪੱਛਮੀ ਬੰਗਾਲ ਹੈ, ਕੇਰਲਾ ਹੈ, ਰਾਜਸਥਾਨ ਹੈ, ਮਹਾਰਾਸ਼ਟਰ ਹੈ, ਪਰ ਉਹਨਾਂ ਦੇ ਵੀ ਬਿੱਲ ਆ ਜਿਹੜੇ ਉਹ ਸਿਰੇ ਨਹੀਂ ਲੱਗੇ। ਪਰ ਜਿੱਥੋਂ ਤੱਕ ਰਹੀ ਗੱਲ ਅੱਜ ਪੰਜਾਬ ਸੂਬੇ ਦੀ ਅਸੀਂ ਗੱਲ ਕਰੀਏ ਤੇ ਪੰਜਾਬ ਸੂਬੇ ਦੇ ਵਿੱਚ ਸਾਰੇ ਜਾਣਦੇ ਆ ਕਿ ਰਾਜਪਾਲ ਤੇ ਮੁੱਖ ਮੰਤਰੀ ਦੇ ਵਿਚਾਲੇ ਬੜੀ ਟਸਲ ਚੱਲਦੀ ਰਹੀ ਹੈ। ਹੁਣ ਕੁਝ ਦਿਨਾਂ ਤੋਂ ਜਦੋਂ ਦੇ ਇਲੈਕਸ਼ਨ ਹੋਇਆ 2024 ਦੀਆਂ ਲੋਕ ਸਭਾ ਚੋਣਾਂ, ਉਦੋਂ ਤੋਂ ਲੈ ਕੇ ਹੁਣ ਤੱਕ ਕੋਈ ਅਜਿਹੀ ਗੱਲ ਦੇਖਣ ਨੂੰ ਨਹੀਂ ਸੀ ਮਿਲੀ ਜਿਸ ਦੇ ਵਿੱਚ ਕੋਈ ਕੁੜੱਤਣ ਭਰਿਆ ਬਿਆਨ ਇੱਕ ਦੂਜੇ ਨੂੰ ਦਿੱਤਾ ਗਿਆ ਹੋਵੇ। ਪਹਿਲਾਂ ਜਿਹੜਾ ਚਿੱਠੀਆਂ ਪੱਤਰ ਦੇ ਨਾਲ ਆਦਾਨ ਪ੍ਰਦਾਨ ਹੋਇਆ, ਉਸ ਦੇ ਵਿੱਚ ਸਹਿਯੋਗ ਵਾਲੀ ਗੱਲ ਘੱਟ ਤੇ ਇੱਕ ਦੂਜੇ ਨੂੰ ਤਲਖੀ ਭਰੀਆਂ ਗੱਲਾਂ ਜ਼ਿਆਦਾ ਕਹੀਆਂ ਗਈਆਂ। ਕਦੇ ਕਿਸੇ ਤੋਂ ਹਿਸਾਬ ਮੰਗਿਆ ਗਿਆ ਤੇ ਕਦੇ ਕਿਸੇ ਤੋਂ ਇਹ ਕਿਹਾ ਗਿਆ ਕਿ ਲਿਆਓ ਸਾਡੇ ਫੰਡ ਰੁਕੇ ਹੋਏ, ਤੇ ਕਦੇ ਕਿਸੇ ਨੇ ਇਹ ਕਿਹਾ, ਰਾਜਪਾਲ ਨੇ ਵੀ ਕਿਹਾ ਕਿ ਕਰਜ਼ੇ ਦਾ ਵੀ ਹਿਸਾਬ ਦੇ ਦਿਓ, ਜਿਹੜਾ ਚੁੱਕਿਆ ਗਿਆ ਸੀ ਉਹ ਕਿੱਥੇ ਲਾਇਆ। ਮੁੱਖ ਮੰਤਰੀ ਕਹਿੰਦੇ ਸਨ ਕਿ ਤੁਸੀਂ ਕੇਂਦਰ ਵੱਲੋਂ ਰੁਕੇ ਹੋਏ ਫੰਡ ਲਿਆਓ। ਹਾਲਾਂਕਿ ਰਾਜਪਾਲ ਦਾ ਕੰਮ ਬੇਸ਼ੱਕ ਨਹੀਂ ਹੈ, ਪਰ ਨਿੱਕੀ ਨਿੱਕੀ ਨੋਕ ਝੋਕ ਦੇ ਵਿੱਚ ਵੀ ਪੈ ਗਏ ਸੀ ਮੁੱਖ ਮੰਤਰੀ ਤੇ ਰਾਜਪਾਲ। ਹੁਣ ਜਿੱਥੋਂ ਤੱਕ ਰਹੀ ਗੱਲ ਇਸ ਬਿੱਲ ਦੀ, ਪੰਜਾਬ ਸਰਕਾਰ ਬਕਾਇਦਾ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਉਂਦੀ ਹੈ ਔਰ ਵਾਈਸ ਚਾਂਸਲਰ ਜਿਹੜਾ ਚਾਂਸਲਰ ਹੋਣਗੇ ਉਹ ਮੁੱਖ ਮੰਤਰੀ ਹੋਣਗੇ। ਇਸ ਨੂੰ ਅਧਿਕਾਰ ਆਪਣੇ ਕੋਲ ਲੈਣ ਦੇ ਖਾਤਰ ਹੀ ਇਹ ਬਿੱਲ ਲਿਆਂਦਾ ਗਿਆ, ਪਰ ਉਸ ਦੀ ਗੱਲ ਬਣੀ ਨਹੀਂ। ਰਾਸ਼ਟਰਪਤੀ ਦੇ ਜਿਹੜੀ ਤਰਜ਼ ਦੇ ਉੱਤੇ ਹੀ ਰਾਜਾਂ ਦੇ ਜਿਹੜੇ ਰਾਜਪਾਲ ਹੁੰਦੇ ਨੇ, ਜਿਸ ਤਰ੍ਹਾਂ ਦੀ ਦੇਸ਼ ਪੱਧਰ ਦੇ ਉੱਤੇ ਪਾਵਰ ਰਾਸ਼ਟਰਪਤੀ ਦੇ ਕੋਲ ਹੈ, ਉਸੇ ਤਰ੍ਹਾਂ ਦੀ ਹੀ ਜਿਹੜੀ ਹੈ ਸ਼ਕਤੀਆਂ ਨੇ ਜਿਹੜੀਆਂ ਉਹ ਸੂਬਿਆਂ ਦੇ ਰਾਜਪਾਲ ਕੋਲ ਹੁੰਦੀਆਂ ਨੇ। ਇਹ ਸਾਰੇ ਜਾਣਦੇ ਨੇ। ਬੇਸ਼ੱਕ ਇੱਕ ਦਿੱਲੀ ਵਾਲੇ ਜਿਹੜੇ ਲੈਫਟੀਨੈਂਟ ਗਵਰਨਰ ਨੇ ਉਹਨਾਂ ਨੂੰ ਉਸ ਤੋਂ ਅਲੱਗ ਕਰਕੇ ਦੇਖਿਆ ਜਾ ਸਕਦਾ ਹੈ, ਪਰ ਜਿੱਥੋਂ ਤੱਕ ਰਹੀ ਗੱਲ ਪੰਜਾਬ ਸੂਬੇ ਦੇ ਰਾਜਪਾਲ ਦੀ, ਹੁਣ ਉਹੀ ਰਹਿਣਗੇ ਜਿਹੜੇ ਨੇ ਚਾਂਸਲਰ ਯੂਨੀਵਰਸਿਟੀਆਂ ਦੇ, ਪੰਜਾਬ ਦੀਆਂ ਤਮਾਮ ਯੂਨੀਵਰਸਿਟੀਆਂ ਦੇ। ਇਸ ਨੂੰ ਲੈ ਕੇ ਇਸੇ ਕਰਕੇ ਰਹਿਣਗੇ ਕਿਉਂਕਿ ਹਰੀ ਝੰਡੀ ਨਹੀਂ ਦਿਖਾਈ, ਰਾਸ਼ਟਰਪਤੀ ਵੱਲੋਂ ਮੋਹਰ ਨਹੀਂ ਲਗਾਈ, ਉਹ ਬੇਰੰਗ ਮੁੜਿਆ ਬਿੱਲ। ਤੇ ਅੱਜ ਪੰਜਾਬੀ ਟ੍ਰਿਬਿਊਨ ਦੇ ਸਭ ਤੋਂ ਪਹਿਲੇ ਨੰਬਰ ਦੇ ਉੱਤੇ ਜਿਹੜੀ ਛਪੀ ਖਬਰ ਹੈ ਉਹ ਉਹਨਾਂ ਵਿੱਚੋਂ ਇੱਕ ਹੀ ਹੈ ਕਿ ਰਾਜਪਾਲ ਹੀ ਰਹੇਗਾ ਪੰਜਾਬ ਦੀਆਂ ਯੂਨੀਵਰਸਿਟੀਆਂ ਦਾ ਚਾਂਸਲਰ। ਰਾਸ਼ਟਰਪਤੀ ਵੱਲੋਂ ਸੋਧ ਬਿੱਲ ਨੂੰ ਮਨਜ਼ੂਰੀ ਤੋਂ ਇਨਕਾਰ ਕਰ ਦਿੱਤਾ ਗਿਆ ਤੇ ਪੰਜਾਬ ਸਰਕਾਰ ਨੂੰ ਬਿੱਲ ਬੇਰੰਗ ਜਿਹੜਾ ਮੁੜਿਆ। ਪੰਜਾਬ ਦੇ ਰਾਜਪਾਲ ਵੱਲੋਂ ਭੇਜੇ ਗਏ ਪੰਜਾਬ ਯੂਨੀਵਰਸਿਟੀ ਲਾਜ਼ ਸੋਧ ਬਿੱਲ 2023 ਨੂੰ ਰਾਸ਼ਟਰਪਤੀ ਨੇ ਬਿਨਾਂ ਮਨਜ਼ੂਰੀ ਦੇ ਪੰਜਾਬ ਸਰਕਾਰ ਕੋਲ ਬੇਰੰਗ ਮੋੜ ਦਿੱਤਾ ਹੈ। punjab vidhan sabha ਨੇ ਪਿਛਲੇ 21 ਜੂਨ ਨੂੰ ਇਹ ਬਿੱਲ ਸਰਬਸੰਮਤੀ ਨਾਲ ਪਾਸ ਕੀਤਾ ਸੀ ਤੇ ਬਿੱਲ ਤਹਿਤ ਸੂਬੇ ਦੀਆਂ 12 ਸਟੇਟ ਯੂਨੀਵਰਸਿਟੀਆਂ ਦੇ ਕੁਲਪਤੀ ਦੀ ਸ਼ਕਤੀ ਰਾਜਪਾਲ ਤੋਂ ਮੁੱਖ ਮੰਤਰੀ ਕੋਲ ਤਬਦੀਲ ਹੋਣੀ ਸੀ। ਰਾਸ਼ਟਰਪਤੀ ਨੇ ਪਿਛਲੇ ਹਫ਼ਤੇ ਇਹ ਬਿੱਲ ਪੰਜਾਬ ਰਾਜ ਭਵਨ ਨੂੰ ਵਾਪਸ ਕਰ ਦਿੱਤਾ ਸੀ। ਰਾਜ ਭਵਨ ਦੇ ਸੂਤਰਾਂ ਅਨੁਸਾਰ ਰਾਸ਼ਟਰਪਤੀ ਨੂੰ ਮਨਜ਼ੂਰੀ ਵਾਸਤੇ ਭੇਜੇ ਤਿੰਨ ਬਿੱਲਾਂ ਚੋਂ ਇਹ ਉਪਰੋਕਤ ਬਿੱਲ ਵਾਪਸ ਭੇਜ ਦਿੱਤਾ ਗਿਆ। ਪੰਜਾਬ ਦੇ ਰਾਜਪਾਲ ਨੇ punjab vidhan sabha ਵੱਲੋਂ ਪਾਸ ਕੀਤੇ ਤਿੰਨ ਬਿੱਲ ਭਾਰਤੀ ਸੰਵਿਧਾਨ ਦੀ ਧਾਰਾ 200 ਅਧੀਨ ਭਾਰਤ ਦੇ ਰਾਸ਼ਟਰਪਤੀ ਲਈ ਆਪਣੇ ਕੋਲ ਰਾਖਵੇਂ ਰੱਖ ਲਏ ਸਨ। ਰਾਜਪਾਲ ਨੇ ਇਹ ਤਿੰਨੋਂ ਬਿੱਲ ਪੰਜਾਬ ਯੂਨੀਵਰਸਿਟੀ ਲਾਜ਼ ਸੋਧ ਬਿੱਲ 2023, ਪੰਜਾਬ ਪੁਲਿਸ ਸੋਧ ਬਿੱਲ ਤੇ ਸਿੱਖ ਗੁਰਦੁਆਰਾ ਸੋਧ ਬਿੱਲ ਰਾਸ਼ਟਰਪਤੀ ਕੋਲ ਭੇਜ ਦਿੱਤੇ ਸਨ। ਪੰਜਾਬ ਯੂਨੀਵਰਸਿਟੀ ਲਾਅ ਸੋਧ ਬਿੱਲ 2023 ਨੂੰ ਵਾਪਸ ਹੁਣ ਉੱਚ ਉਚੇਰੀ ਸਿੱਖਿਆ ਵਿਭਾਗ ਕੋਲ ਆ ਗਿਆ ਤੇ ਇਸ ਬਿੱਲ ਨੂੰ ਪ੍ਰਵਾਨਗੀ ਮਿਲਣ ਨਾਲ ਰਾਜਪਾਲ ਦੀਆਂ ਤਾਕਤਾਂ 'ਚ ਕਟੌਤੀ ਹੋਣੀ ਸੀ, ਪਰ ਉਹ ਪ੍ਰਵਾਨਗੀ ਮਿਲੀ ਨਹੀਂ, ਇਸੇ ਕਰਕੇ ਕਟੌਤੀ ਹੋਈ ਨਹੀਂ। ਤੇ ਸੁਭਾਵਿਕ ਜਿਹੀ ਗੱਲ ਹੈ ਕਿ ਪਹਿਲਾਂ ਦੀ ਤਰ੍ਹਾਂ ਸਾਰੀਆਂ ਦੀ ਸਾਰੀਆਂ ਤਾਕਤਾਂ, ਸ਼ਕਤੀਆਂ ਉਹ ਰਾਜਪਾਲ ਕੋਲ ਰਹਿਣਗੀਆਂ, ਉਹੀ ਜਿਹੜੇ ਨੇ ਯੂਨੀਵਰਸਿਟੀਆਂ ਦੇ ਚਾਂਸਲਰ ਰਹਿਣਗੇ। ਹੁਣ ਉਚੇਰੀ ਸਿੱਖਿਆ ਵਿਭਾਗ ਦੇ ਜਿਹੜੇ ਅਧਿਕਾਰਤ ਅਧਿਕਾਰੀ ਨੇ, ਉਹਨਾਂ ਦੇ ਜਿਹੜੇ ਸੂਤਰ ਇਹ ਦੱਸਦੇ ਨੇ ਇਸ ਖਬਰ ਦੇ ਮੁਤਾਬਕ ਕਿ ਜਿਹੜੇ ਰਾਸ਼ਟਰਪਤੀ ਨੇ ਅੱਗੇ ਹੋਰ ਕੀ ਆਖਿਆ। ਰਾਸ਼ਟਰਪਤੀ ਨੇ ਬਿੱਲ 'ਚ ਕੀਤੀਆਂ ਸੋਧਾਂ ਨੂੰ ਮਨਜ਼ੂਰੀ ਨਹੀਂ ਦਿੱਤੀ ਤੇ ਰਾਸ਼ਟਰਪਤੀ ਵੱਲੋਂ ਮਨਜ਼ੂਰੀ ਨਾ ਮਿਲਣ ਮਗਰੋਂ ਹੀ ਹੁਣ ਰਾਜ ਸੰਚਾਲਿਤ ਯੂਨੀਵਰਸਿਟੀਆਂ ਦੇ ਚਾਂਸਲਰ ਰਾਜਪਾਲ ਹੀ ਬਣੇ ਰਹਿਣਗੇ। ਦੱਸਣਯੋਗ ਹੈ ਕਿ ਬਿੱਲ ਕਾਫੀ ਸਮਾਂ ਤਾਂ ਪੈਂਡਿੰਗ ਹੀ ਪਏ ਰਹੇ ਸਨ, ਕਿਉਂਕਿ ਰਾਜਪਾਲ ਨੇ ਜੂਨ 2023 ਦੇ ਸੈਸ਼ਨ ਨੂੰ ਗੈਰ ਕਾਨੂੰਨੀ ਐਲਾਨ ਦਿੱਤਾ ਸੀ ਤੇ ਸੁਪਰੀਮ ਕੋਰਟ ਨੇ ਦੇ ਮਗਰੋਂ ਜੂਨ 2023 ਦੇ ਸੈਸ਼ਨ ਨੂੰ ਸੰਵਿਧਾਨਿਕ ਤੌਰ ਤੇ ਜਾਇਜ਼ ਕਰਾਰ ਦਿੰਦਿਆਂ ਰਾਜਪਾਲ ਨੂੰ ਇਸ ਸੈਸ਼ਨ ਵਿੱਚ ਪਾਸ ਬਿੱਲਾਂ ਦੇ ਫੈਸਲਾ ਲੈਣ ਲਈ ਕਿਹਾ ਸੀ। ਉਪਰੰਤ ਰਾਜਪਾਲ ਨੇ ਪੰਜਾਬ ਐਫੀਲੀਏਟਡ ਕਾਲਜ ਸੇਵਾ ਦੀ ਸੁਰੱਖਿਆ ਸੋਧ ਬਿੱਲ ਨੂੰ ਵੀ ਮਨਜ਼ੂਰੀ ਦੇ ਦਿੱਤੀ ਸੀ। ਹੁਣ ਇੱਥੇ ਇੱਕ ਝਟਕਾ ਤੇ ਘੱਟੋ ਘੱਟ ਲੱਗਦਾ ਦਿਖਾਈ ਦੇ ਰਿਹਾ ਜੋ ਕਿ ਪੰਜਾਬ ਸਰਕਾਰ ਨੂੰ ਕਿ ਜਿਹੜੀਆਂ ਸ਼ਕਤੀਆਂ ਮੁੱਖ ਮੰਤਰੀ ਆਪਣੇ ਕੋਲ ਲਿਆਉਣਾ ਚਾਹੁੰਦੇ ਸਨ ਪੰਜਾਬ ਯੂਨੀਵਰਸਿਟੀ ਸੋਧ ਬਿੱਲ 2023 ਦੇ ਮੁਤਾਬਕ, ਉਹ ਨਹੀਂ ਸੀ ਆ ਸਕੀਆਂ ਹੁਣ, ਕਿਉਂਕਿ ਰਾਸ਼ਟਰਪਤੀ ਨੇ ਮੋਹਰ ਹੀ ਨਹੀਂ ਲਾਈ ਤੇ ਜਦੋਂ ਤੱਕ ਰਾਸ਼ਟਰਪਤੀ ਦੀ ਮੋਹਰ ਨਹੀਂ ਲੱਗਦੀ ਉਹ ਮਨਜ਼ੂਰੀ ਨਹੀਂ ਮਿਲਣੀ। ਇਸੇ ਕਰਕੇ ਇਹ ਬਿੱਲ ਵਿੱਚ ਵਿਚਾਲੇ, ਹਾਲਾਂਕਿ ਜਿਹੜਾ ਗੁਰਦੁਆਰਾ ਐਕਟ ਹੈ, ਸੋਧ ਬਿੱਲ ਹੈ, ਉਸ ਨੂੰ ਲੈ ਕੇ ਵੀ ਐਸਜੀਪੀਸੀ ਨੇ ਬੜੀ ਨਿਖੇਧੀ ਕੀਤੀ ਸੀ। ਸ਼੍ਰੋਮਣੀ ਅਕਾਲੀ ਦਲ ਤੇ ਹੋਰਨਾਂ ਪਾਰਟੀਆਂ ਦੇ ਆਗੂਆਂ ਨੇ ਵੀ ਕਿਹਾ ਕਿ ਇਹ ਸਿੱਧੀ ਦਖਲਅੰਦਾਜ਼ੀ ਦੇਣੀ ਹੈ ਜਿਹੜੀ ਇਹ ਸਹਿਮਤੀ ਤੋਂ ਬਿਨਾਂ ਨਹੀਂ ਹੋ ਸਕਦੀ, ਇਹ ਸਰਕਾਰ ਦਾ ਅਧਿਕਾਰ ਖੇਤਰ ਹੀ ਨਹੀਂ ਹੈ। ਇਸ ਕਰਕੇ ਉਸ ਨੂੰ ਲੈ ਕੇ ਉਹਨਾਂ ਨੇ ਆਖਿਆ ਸੀ ਕਿ ਇਸ ਦੀ ਜਿਹੜੀ ਦਖਲ ਅੰਦਾਜ਼ੀ ਹੈ ਸਰਕਾਰ ਦੀ ਚਿੰਤਾ ਵਾਲੀ ਗੱਲ ਹੈ। ਇਸ ਤਰ੍ਹਾਂ ਇੱਕ ਵਾਰੀ ਕਿਸੇ ਸਰਕਾਰ ਨੇ ਦਖਲ ਦੇ ਦਿੱਤਾ, ਚਾਹੇ ਚੰਗੇ ਦੇ ਲਈ ਕੀਤਾ ਹੋਵੇ, ਉਹਨਾਂ ਦਾ ਮਕਸਦ ਭਾਵੇਂ ਠੀਕ ਹੋਵੇ ਸਰਕਾਰ ਦਾ, ਪਰ ਕੱਲ੍ਹ ਨੂੰ ਸਰਕਾਰ ਦੀ ਦਖਲ ਦੇਣ ਦੀ ਜਿਹੜਾ ਇੱਕ ਰਸਤਾ ਖੁੱਲ੍ਹ ਜਾਣਾ ਤੇ ਕੱਲ੍ਹ ਨੂੰ ਕਿਸੇ ਤਰ੍ਹਾਂ ਦੀ ਵੀ ਸੋਧ ਕਰਨਗੇ ਤਾਂ ਫਿਰ ਆਪਣੀ ਮਰਜ਼ੀ ਮੁਤਾਬਕ ਕਰਨਗੇ। ਉਸ ਦੇ ਵਿੱਚ ਨਾ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਸਹਿਮਤੀ ਲਈ ਜਾਣੀ ਹੈ, ਨਾ ਕਿਸੇ ਹੋਰ ਸੰਸਥਾ ਦੀ, ਜਿਹੜੀ ਕਿ ਬੜੀ ਲਾਜ਼ਮੀ ਹੈ, ਕਿਉਂਕਿ ਜਿਹੜੇ ਰੀਤੀਆਂ ਨੇ, ਰਿਵਾਜ ਹੁੰਦੇ ਨੇ, ਉਹ ਇੱਕਦਮ ਜਾਂ ਜਿਹੜੇ ਨਿਯਮ ਨੇ ਉਹ ਬਦਲਣ ਲੱਗਿਆਂ ਜਿਹੜੇ ਸੰਬੰਧਿਤ ਧਿਰਾਂ ਹੁੰਦੀਆਂ ਨੇ ਉਹਨਾਂ ਦੀ ਸਹਿਮਤੀ ਬੜੀ ਜ਼ਰੂਰੀ ਹੁੰਦੀ ਹੈ। ਜਿਵੇਂ ਕਿ ਇੱਕ ਸਭ ਤੋਂ ਵੱਡੀ ਉਦਾਹਰਨ ਸੀ ਕੇਂਦਰ ਸਰਕਾਰ ਨੂੰ, ਹਾਲਾਂਕਿ ਬਾਕੀ ਸਾਰੇ ਕਾਨੂੰਨ ਲਾਗੂ ਹੋ ਗਏ, ਉਹ ਜਿਹੜਾ ਰੁਕਿਆ ਹੋਇਆ ਬਿੱਲ ਹੈ ਉਹ ਕਿਹੜਾ ਹੈ? ਜਿਹੜੀਆਂ ਧਾਰਾਵਾਂ ਰੁਕੀਆਂ ਹੋਈਆਂ ਨੇ, ਉਹ ਜਿਹੜੀਆਂ ਟਰੱਕ ਡਰਾਈਵਰਾਂ ਦੇ ਲਈ ਜਾਂ ਟਰਾਂਸਪੋਰਟ ਵਾਲਾ ਜਿਹੜਾ ਸਿਸਟਮ ਸਾਰਾ ਚੱਲਦਾ ਉਸ ਨੂੰ ਲੈ ਕੇ ਇੱਕ ਸਾਰੇ ਸੜਕਾਂ ਤੇ ਆ ਗਏ ਸੀ ਤੇ ਸਰਕਾਰ ਨੂੰ ਰੋਕਣਾ ਪਿਆ, ਕਿਉਂਕਿ ਉਸ ਦੇ ਵਿੱਚ ਕਿਸੇ ਤੋਂ ਪੁੱਛਿਆ ਹੀ ਨਹੀਂ ਗਿਆ ਸੀ, ਸਹਿਮਤੀ ਨਹੀਂ ਲਈ ਗਈ ਸੀ। ਇਸੇ ਤਰ੍ਹਾਂ ਕੇਂਦਰ ਸਰਕਾਰ ਨੇ ਇੱਕ ਜਿਹੜੇ ਤਿੰਨ ਖੇਤੀ ਕਾਨੂੰਨ ਲਿਆਂਦੇ ਸੀ, ਖੇਤੀ ਬਿੱਲ ਲਿਆਂਦੇ ਸੀ, ਉਹ ਲਾਗੂ ਕਰਨ ਦੇ ਉੱਤੇ ਤਾਂ ਤੁਲੀ ਹੋਈ ਸੀ ਕੇਂਦਰ ਸਰਕਾਰ, ਪਰ ਕਿਸਾਨਾਂ ਨੂੰ ਤੱਕ ਨੂੰ ਨਹੀਂ ਪੁੱਛਿਆ ਗਿਆ ਸੀ ਕਿ ਇਹਦਾ ਤੁਹਾਨੂੰ ਫਾਇਦਾ ਹੋਣਾ ਕਿ ਨੁਕਸਾਨ ਹੋਣਾ, ਕਿਉਂਕਿ ਜਿਹੜੇ ਖੇਤਾਂ ਵਿੱਚ ਜੰਮੇ ਆ, ਖੇਤਾਂ 'ਚ ਮਰ ਜਾਂਦੇ ਆ, ਖੇਤਾਂ ਦੇ ਵਿੱਚ ਹੀ ਮਿੱਟੀ ਨਾਲ ਮਿੱਟੀ ਹੁੰਦੇ ਆ, ਉਹਨਾਂ ਨੂੰ ਜ਼ਿਆਦਾ ਪਤਾ ਖੇਤੀ ਦਾ ਜਾਂ ਫਿਰ ਬੰਦ ਕਮਰਿਆਂ 'ਚ ਬੈਠੇ ਅਧਿਕਾਰੀਆਂ ਨੂੰ ਪਤਾ। ਇਸ ਕਰਕੇ ਸਰਕਾਰ ਚਾਹੇ ਕੇਂਦਰ ਦੀ ਹੋਵੇ ਜਾਂ ਸੂਬਾ ਸਰਕਾਰ, ਜਦੋਂ ਆਪਣੀ ਮਨਮਰਜ਼ੀ ਦੇ ਨਾਲ ਬਿੱਲ ਲਿਆਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਜਾਂ ਲਿਆਉਣ ਤੋਂ ਬਾਅਦ ਥੋਪਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਔਰ ਸੰਬੰਧਿਤ ਧਿਰਾਂ ਨੂੰ ਪੁੱਛਿਆ ਨਹੀਂ ਜਾਂਦਾ ਜਾਂ ਸੰਬੰਧਿਤ ਲੋਕਾਂ ਨੂੰ ਨਹੀਂ ਪੁੱਛਿਆ ਜਾਂਦਾ, ਰਾਏ ਨਹੀਂ ਲਈ ਜਾਂਦੀ, ਤੇ ਫਿਰ ਉਸ ਦੇ ਨਾਲ ਲੋਕ ਜਿਹੜੀ ਸਰਕਾਰ ਨੂੰ ਯੂ ਟਰਨ ਲੈਣੇ ਪੈਂਦੇ ਆ। ਪਰ ਇੱਥੇ ਸਰਕਾਰ ਨੇ ਖੁਦ ਯੂ ਟਰਨ ਨਹੀਂ ਲਿਆ। ਸਰਕਾਰ ਨੂੰ ਤਾਂ ਲੱਗਦਾ ਸੀ ਕਿ ਬਿੱਲ ਪਾਸ ਹੋ ਜਾਣਾ, ਮੋਹਰ ਲੱਗ ਜਾਣੀ ਹੈ ਤੇ ਜਿਹੜੀ ਚਾਂਸਲਰ ਯੂਨੀਵਰਸਿਟੀ ਦੇ ਬਣਨ ਦੀਆਂ ਸ਼ਕਤੀਆਂ ਉਹ ਰਾਜਪਾਲ ਕੋਲ ਖੁੱਸ ਜਾਣਗੀਆਂ ਤੇ ਮੁੱਖ ਮੰਤਰੀ ਕੋਲ ਆ ਜਾਣਗੀਆਂ, ਜਿਹੜਾ ਕਿ ਹੁਣ ਇਸ ਤਰ੍ਹਾਂ ਨਹੀਂ ਹੋ ਰਿਹਾ, ਕਿਉਂਕਿ ਰਾਸ਼ਟਰਪਤੀ ਨੇ ਉਹ ਬਿੱਲ ਹੀ ਵਾਪਸ ਮੋੜ ਦਿੱਤਾ।
ਇੱਕ aam aadmi party ਦਾ ਰਾਜਪਾਲ ਨਾਲ ਬੜਾ ਪੰਗਾ ਪੈਂਦਾ ਹੈ। ਦਿੱਲੀ ਦੇ ਵਿੱਚ ਉਪ ਰਾਜਪਾਲ ਨਾਲ ਪੰਗਾ ਪਿਆ ਰਹਿੰਦਾ ਹੈਗਾ, ਹੁਣ ਇੱਥੇ ਪੰਜਾਬ ਦੇ ਵਿੱਚ ਫੇਰ ਰਾਜਪਾਲ ਨਾਲ ਪੰਗਾ ਪੈ ਗਿਆ ਹੈਗਾ। ਹੁਣ ਇਹਨਾਂ ਦਾ ਜਿਹੜਾ ਉੱਥੇ ਵੀ ਇੱਕ ਇਹੀ ਲੜਾਈ ਹੈ ਵੀ ਕੋਈ ਵੀ ਕਾਨੂੰਨ ਪਾਸ ਕਰਨਾ ਹੈ, ਕੋਈ ਵੀ ਉੱਚ ਅਹੁਦੇ 'ਤੇ ਅਧਿਕਾਰੀ ਲਾਉਣੇ ਨੇ, ਉਹਦੀ ਪਾਵਰ ਸਾਡੇ ਕੋਲ ਹੋਵੇ। ਉੱਥੇ ਲੜਾਈ ਜਾਰੀ ਹੈਗੀ ਹੈ। ਇੱਥੇ ਇਹਨਾਂ ਕੋਲ ਪਾਵਰਾਂ ਤੇ ਬਹੁਤ ਹੈਗੀਆਂ ਨੇ, ਪਰ ਰਾਜਪਾਲ ਕੋਲ ਵੀ ਜਿਹੜੀ ਪਾਵਰਾਂ ਹੈਗੀਆਂ ਨੇ ਉਹ ਵੀ ਸਰਕਾਰ ਲੈਣਾ ਚਾਹੁੰਦੀ ਹੈ ਪੰਜਾਬ ਦੇ ਵਿੱਚ।
ਬਿਲਕੁਲ, ਇਹ ਅੜਿੱਕਾ ਚਲੋ ਦਿੱਲੀ ਵਾਲਾ ਤਾਂ ਸਮਝ ਆਉਂਦਾ ਸਿੱਧਾ ਸਿੱਧਾ, ਕਿਉਂਕਿ ਉੱਥੇ ਬਹੁਤੀਆਂ ਤਾਕਤਾਂ ਸਰਕਾਰ ਕੋਲ ਹੈ ਹੀ ਨਹੀਂ। ਇਸ ਕਰਕੇ ਸਿੱਧੇ ਤੇ ਵੱਡੀ ਗੱਲ ਹੈ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਹੈ ਉਹ ਹੀ ਨਹੀਂ ਹੈ ਸਿੱਧੇ ਕੰਟਰੋਲ ਦੇ ਵਿੱਚ, ਜਾਂ ਜਿਹੜੀਆਂ ਬਦਲੀਆਂ ਕਰਨੀਆਂ ਨੇ ਉਸ ਨੂੰ ਲੈ ਕੇ ਕਿਵੇਂ ਕਿਵੇਂ ਸੋਧ ਕੀਤੀ ਗਈ ਤੇ ਉਸ ਤੋਂ ਬਾਅਦ ਲੈਫਟੀਨੈਂਟ ਗਵਰਨਰ ਨੇ ਉੱਥੇ ਵੀ ਤਾਕਤਾਂ ਹੋਰ ਲੈਣ ਦੀ ਕੋਸ਼ਿਸ਼ ਸਗੋਂ ਕੀਤੀ ਮੁੱਖ ਮੰਤਰੀ, ਜਿਹੜੇ ਕਿ ਸੰਵਿਧਾਨ ਦੇ ਮੁਤਾਬਕ ਗਲਤ ਹੈ, ਉਹ ਵੀ ਠੀਕ ਨਹੀਂ ਹੈ। ਪਰ ਜਿੱਥੋਂ ਤੱਕ ਰਹੀ ਗੱਲ ਵੀ ਦਿੱਲੀ ਦੀ ਤਰਜ਼ ਦੇ ਉੱਤੇ ਜੇ ਇੱਥੇ ਅਸੀਂ ਰੇੜਕਾ ਪਾ ਕੇ ਬੈਠ ਗਏ ਤੇ ਉਹਦੇ ਨਾਲ ਫਾਇਦਾ ਹੁਣ ਤੱਕ ਕੀ ਹੋਇਆ? ਉਹਦੇ ਨਾਲ ਪੰਜਾਬ ਨੂੰ ਨੁਕਸਾਨ ਹੀ ਨੁਕਸਾਨ ਹੋਇਆ, ਕਿਉਂਕਿ ਰਾਜਪਾਲ ਜਦੋਂ ਕਿਤੇ ਵੀ ਦੌਰਾ ਕਰਦੇ ਨੇ ਤਾਂ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਜਿਹੜੇ ਘੇਰੇ ਦੇ ਵਿੱਚ ਖੜਾ ਕਰਦੇ ਦਿਖਾਈ ਦਿੰਦੇ ਨੇ। ਉਹ ਕਦੇ ਭਾਜਪਾ ਦੇ ਕੀ ਕੀਤਾ ਜਾਂ ਕਿਸਾਨਾਂ ਦੇ ਲਈ ਕੀ ਕਰ ਰਹੀ ਹੈ ਉਸ ਦੇ ਬਾਰੇ ਨਹੀਂ ਜਵਾਬ ਤਲਬੀ ਕਰਦੇ। ਇਸ ਕਰਕੇ ਮੁੱਖ ਮੰਤਰੀ ਨੇ ਤਾਂ ਇੱਕ ਵਾਰੀ ਇੱਥੋਂ ਤੱਕ ਕਹਿ ਦਿੱਤਾ ਸੀ ਕਿ ਇਹ ਉਹਨਾਂ ਨੂੰ ਉੱਤੋਂ ਹੁਕਮ ਆਇਆ। ਉਹਨਾਂ ਨੇ ਇਸ਼ਾਰਾ ਇਹ ਕੀਤਾ ਸੀ ਕਿ ਭਾਜਪਾ ਦੇ ਲਾਏ ਹੋਏ ਨੇ। ਇੱਕ ਵਾਰੀ ਉਹਨਾਂ ਨੇ ਸਿਲੈਕਟਡ ਤੇ ਇਲੈਕਟਡ ਦੀ ਗੱਲ ਵੀ ਕਹਿ ਦਿੱਤੀ ਸੀ ਕਿ ਅਸੀਂ ਇਲੈਕਟਡ ਆ, ਅਸੀਂ ਫੈਸਲਾ ਕਰਾਂਗੇ, ਲੋਕਾਂ ਦੇ ਚੁਣੇ ਹੋਏ ਆ, ਇਹ ਉੱਤੋਂ ਸਿਲੈਕਟ ਹੋ ਕੇ ਆਉਂਦੇ ਨੇ, ਇਹ ਗੱਲ ਕਹਿਤੀ ਸੀ। ਹਾਲਾਂਕਿ ਇਹ ਪਹਿਲੀ ਵਾਰੀ ਨਹੀਂ ਹੋਇਆ ਕਿ ਬਨਵਾਰੀ ਲਾਲ ਪੁਰੋਹਿਤ ਸਾਹਿਬ ਹੀ ਜਿਹੜੇ ਸਿਲੈਕਟ ਹੋ ਕੇ ਤੇ ਰਾਜਪਾਲ ਬਣੇ ਨੇ। ਇਸ ਤੋਂ ਪਹਿਲਾਂ ਜਿੰਨੇ ਵੀ ਰਾਜਪਾਲ ਰਹੇ ਨੇ ਉਹ ਵੀ ਸਾਰੇ ਇਸੇ ਪ੍ਰਕਿਰਿਆ ਦੇ ਵਿੱਚੋਂ ਲੰਘ ਕੇ ਨਿਯੁਕਤੀ ਹੁੰਦੀ ਰਹੀ ਹੈ। ਹਾਲਾਂਕਿ ਇਸ ਰਾਜਪਾਲ ਨੇ ਤਾਂ ਇੱਕ ਵਾਰੀ ਆ ਕੇ ਅਸਤੀਫਾ ਤੱਕ ਦੇ ਦਿੱਤਾ ਸੀ, ਜਿਹੜਾ ਕਿ ਭਾਜਪਾ ਦੀ ਜਿਹੜੀ ਕੇਂਦਰੀ ਲੀਡਰਸ਼ਿਪ ਹੈ ਉਹਨਾਂ ਨੇ ਪ੍ਰਵਾਨ ਨਹੀਂ ਸੀ ਕੀਤਾ, ਇਸ ਕਰਕੇ ਉਹ ਬਣੇ ਹੋਏ ਆਪਣੀ ਸੀਟ ਦੇ ਉੱਤੇ। ਤਾਂ ਜਿੱਥੋਂ ਤੱਕ ਇਹ ਜਿਹੜਾ ਖੜੱਕੇ ਦੀ ਗੱਲ ਸੀ ਜਾਂ ਆਪਸ ਦੇ ਵਿੱਚ ਅੜਿੱਕੇ ਡਾਹੇ ਜਾ ਰਹੇ ਸੀ ਇੱਕ ਦੂਜੇ ਦੇ ਲਈ, ਚਿੱਠੀਆਂ ਲਿਖੀਆਂ ਜਾ ਰਹੀਆਂ ਸੀ, ਉਸ ਚਿੱਠੀਆਂ ਦੇ ਵਿੱਚ ਪੰਜਾਬ ਦੇ ਭਲੇ ਦੀ ਗੱਲ ਕਿਤੇ ਨਹੀਂ ਸੀ। ਬਸ ਇੰਨੀ ਗੱਲ ਜ਼ਰੂਰ ਸੀ ਕਿ ਇੱਕ ਦੂਜੇ ਨਾਲ ਰੜਕਾਂ ਕੱਢਣੀਆਂ, ਤੇ ਉਹ ਰੜਕਾਂ ਨੇ ਨੁਕਸਾਨ ਹੀ ਕੀਤਾ। ਪਰ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਕ ਵਾਰੀ ਤਸਵੀਰ ਸਾਹਮਣੇ ਆਈ ਸੀ ਜਿਸ ਦੇ ਵਿੱਚ ਉਹ ਉਹਨਾਂ ਦੇ ਨੂੰ ਝੁੱਕ ਕੇ ਨਮਸਕਾਰ ਕਰਦੇ ਦਿਖਾਈ ਦੇ ਰਿਹਾ, ਜਿਸ ਤੋਂ ਇੱਕ ਤਸਵੀਰ ਤੋਂ ਇੰਨੀ ਕੁ ਗੱਲ ਹੋ ਗਈ ਸੀ ਵੀ ਸ਼ਾਇਦ ਹੁਣ ਸੁਲ੍ਹਾ ਹੋ ਗਈ ਹੈ, ਹੁਣ ਇਹ ਜਿਹੜੀ ਲੜਾਈ ਨਾ ਵਧੇ। ਤੇ ਹੁਣ ਜਦੋਂ ਇਹ ਮੁੱਖ ਮੰਤਰੀ ਨੂੰ ਜਾਂ ਪੰਜਾਬ ਸਰਕਾਰ ਨੂੰ ਇਸ ਗੱਲ ਨੂੰ ਲੈ ਕੇ ਰਾਸ਼ਟਰਪਤੀ ਨੇ ਜਵਾਬ ਦੇ ਦਿੱਤਾ, ਮੋਹਰ ਨਾ ਲਾ ਕੇ ਜਿਹੜਾ ਬਿੱਲ ਵਾਪਸ ਭੇਜਿਆ, ਇੱਥੋਂ ਇੱਕ ਗੱਲ ਸਪਸ਼ਟ ਹੈ ਕਿ ਹੁਣ ਦੁਬਾਰਾ ਕੀ ਇਸ ਨੂੰ ਲੈ ਕੇ ਹੋਰ ਸੋਧ ਕਰਕੇ ਦੁਬਾਰਾ ਇੱਕ ਵਾਰੀ ਕੋਸ਼ਿਸ਼ ਕੀਤੀ ਜਾਵੇਗੀ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ, ਜਾਂ ਫਿਰ ਹੁਣ ਦੁਬਾਰਾ ਇਹ ਕੋਸ਼ਿਸ਼ ਨਹੀਂ ਕੀਤੀ ਜਾਏ, ਕਿਉਂਕਿ ਬਿੱਲ ਇੱਕ ਵਾਰੀ ਜੇ ਮੁੜਦਾ ਤੇ ਜ਼ਰੂਰੀ ਨਹੀਂ ਹੈ ਕਿ ਉਹ ਮੁੜ ਗਿਆ ਤੇ ਉਹ ਫਾਈਨਲ ਹੀ ਹੈ, ਉਸ ਤੋਂ ਬਾਅਦ ਵੀ ਸੋਧ ਕੇ ਦੁਬਾਰਾ ਭੇਜਿਆ ਜਾ ਸਕਦਾ। ਤਾਂ ਉਸ ਨੂੰ ਲੈ ਕੇ ਫਿਰ ਰਾਸ਼ਟਰਪਤੀ ਕੀ ਜਵਾਬ ਦਿੰਦੇ ਆ, ਇਹ ਬਾਅਦ ਦੀਆਂ ਗੱਲਾਂ ਨੇ। ਪਰ ਹਾਲ ਦੀ ਘੜੀ, ਪਹਿਲ ਦੀ ਘੜੀ ਦੇ ਵਿੱਚ ਝਟਕਾ ਜ਼ਰੂਰ ਲੱਗ ਗਿਆ, ਜਿਹੜਾ ਕਿ ਰਾਜਪਾਲ ਦੇ ਕੋਲ ਤਾਕਤਾਂ ਸੀ, ਉਹ ਮੁੱਖ ਮੰਤਰੀ ਕੋਲ ਆਉਣ ਦੇ ਲਈ ਇਹ ਬਿੱਲ ਪਾਸ ਕੀਤਾ ਗਿਆ ਸੀ, ਪਰ ਜਿਹੜੀਆਂ ਉਹ ਅਜੇ ਪਾਸ ਨਹੀਂ ਹੋਣਗੀਆਂ ਉਸ ਕਿਉਂਕਿ ਰਾਸ਼ਟਰਪਤੀ ਨੇ ਮੋਹਰ ਨਹੀਂ ਲਾਈ। ਔਰ ਦੂਸਰਾ ਜਿਹੜਾ ਮੁੱਖ ਮੰਤਰੀ ਨੇ ਕੋਸ਼ਿਸ਼ ਕੀਤੀ ਸੀ ਉਸ ਵਿੱਚ ਫਿਲਹਾਲ ਉਹ ਕਾਮਯਾਬ ਹੁੰਦੇ ਨਜ਼ਰ ਨਹੀਂ ਆ ਰਹੇ, ਤੇ ਰਾਜਪਾਲ ਦੇ ਕੋਲ ਚਾਂਸਲਰ ਬਣਨ ਦੀਆਂ ਤਾਕਤਾਂ ਰਹਿਣਗੀਆਂ ਤੇ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਚਾਂਸਲਰ ਉਹੀ ਬਣੇ ਰਹਿਣਗੇ।
ਇਹ ਖਬਰ ਜਿਹੜੀ ਹੈਗੀ ਹੈ ਸੰਦੀਪ, ਕਿ ਕਿਹੜੇ ਅਖਬਾਰ ਦੇ ਵਿੱਚ ਛਪੀ ਹੈ ਤੇ ਇਹ ਜਿਹੜੀ ਖਬਰ ਹੈ ਕਿਹਨਾਂ ਵੱਲੋਂ ਛਾਪੀ ਗਈ ਹੈ?
ਅਸੀਂ ਦੱਸ ਚੁੱਕੇ ਹਾਂ ਇਸ ਦੇ ਬਾਰੇ ਕਿ ਪੰਜਾਬੀ ਟ੍ਰਿਬਿਊਨ ਦੇ ਪਹਿਲੇ ਪੰਨੇ ਦੇ ਉੱਤੇ ਫਰੰਟ ਦੇ ਉੱਤੇ ਛਪੀ ਖਬਰ ਹੈ, ਸੀਨੀਅਰ ਪੱਤਰਕਾਰ ਚਰਨਜੀਤ ਭੁੱਲਰ ਦੀ ਛਪੀ ਹੋਈ ਖਬਰ ਹੈ, ਜਿਸ ਦੇ ਵਿੱਚ ਇੱਕ ਗੱਲ ਹੋਰ ਜਿਹੜੀ ਦੱਸਦੀ ਹੈ ਕਿ ਚਾਰ ਹੋਰ ਰਾਜਾਂ ਵੱਲੋਂ ਪਾਸ ਅਜਿਹੇ ਬਿੱਲ ਵੀ ਨਹੀਂ ਲੱਗੇ ਕਿਸੇ ਤਣ ਪੱਤਨ। ਉੱਥੇ ਵਿੱਚ ਕਿਹਾ ਗਿਆ ਕਿ ਪੰਜਾਬ ਤੋਂ ਪਹਿਲਾਂ ਪੱਛਮੀ ਬੰਗਾਲ, ਕੇਰਲ, ਰਾਜਸਥਾਨ, ਮਹਾਰਾਸ਼ਟਰ ਤੇ ਤਾਮਿਲਨਾਡੂ ਦੀਆਂ ਸਰਕਾਰਾਂ ਵੱਲੋਂ ਵੀ ਆਪੋ ਆਪਣੇ ਸੂਬੇ ਦੀਆਂ ਸਰਕਾਰੀ ਯੂਨੀਵਰਸਿਟੀਆਂ ਸੰਬੰਧੀ ਅਜਿਹੇ ਬਿੱਲ ਪਾਸ ਕੀਤੇ ਗਏ ਸਨ। ਇਹਨਾਂ ਬਾਕੀ ਸੂਬਿਆਂ ਦੇ ਅਜਿਹੇ ਬਿੱਲ ਵੀ ਕਿਸੇ ਤਣ ਪੱਤਨ ਨਹੀਂ ਲੱਗੇ। ਪੰਜਾਬ ਸਰਕਾਰ ਨੇ ਇਹ ਬਿੱਲ punjab vidhan sabha 'ਚ ਲਿਆਉਣ ਦਾ ਫੈਸਲਾ ਉਦੋਂ ਲਿਆ ਸੀ ਜਦੋਂ ਰਾਜਪਾਲ ਨੇ Baba Farid University of Health Sciences ਉਪ ਕੁਲਪਤੀ ਨਿਯੁਕਤ ਕਰਨ ਵਿੱਚ ਅੜਿੱਕਾ ਖੜ੍ਹਾ ਕਰ ਦਿੱਤਾ ਸੀ, ਤੇ ਉਸ ਤੋਂ ਬਾਅਦ ਮੁੱਖ ਮੰਤਰੀ ਨੂੰ ਲੱਗਿਆ ਹੋਵੇਗਾ ਕਿ ਨਹੀਂ, ਅਸੀਂ ਆਪਣਾ ਬਿੱਲ ਹੀ ਪਾਸ ਕਰ ਲਈਏ, ਜਿਹੜੇ ਰਾਜਪਾਲ ਸਾਡੇ ਕਿਸੇ ਵੀ ਕੰਮ ਦੇ ਵਿੱਚ ਅੜਿੱਕਾ ਡਾਹ ਦਿੰਦੇ ਆ ਤੇ ਘੱਟੋ ਘੱਟ ਇਹ ਜਿਹੜੀ ਤਾਕਤ ਅਸੀਂ ਆਪਣੇ ਕੋਲ ਹੀ ਲੈ ਲੈਂਦੇ ਆ, ਫਿਰ ਨਾ ਤਾਂ ਸਾਨੂੰ ਉੱਧਰੋਂ ਮਨਜ਼ੂਰੀ ਲੈਣੀ ਪੈਣੀ ਹੈ ਤੇ ਨਾ ਹੀ ਕੋਈ ਚਿੱਠੀ ਪੱਤਰ ਦਾ ਆਦਾਨ ਪ੍ਰਦਾਨ ਕਰਨਾ ਪੈਣਾ। ਇਸੇ ਕਰਕੇ ਉਹਨਾਂ ਨੇ ਬਿੱਲ ਲਿਆਂਦਾ ਸੀ ਜਿਹੜਾ ਕਿ ਪਾਸ ਨਹੀਂ ਹੋਇਆ।
ਜੀ।